ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਯੂਥ ਅਕਾਲੀ ਦਲ ਦੀ ਸਾਰੀ ਟੀਮ ਵੱਲੋਂ ਵਾਰਡ ਨੰਬਰ ਬਹੱਤਰ ਵਿੱਚ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਜੀ ਤੇ ਉਹਨਾਂ ਦੀ ਟੀਮ ਦੀ ਅਗਵਾਈ ਵਿੱਚ ਅੱਜ ਆ ਨੁੱਕੜ ਮੀਟਿੰਗ ਰੱਖੀ ਗਈ, ਜੋ ਕਿ ਇੱਕ ਵਿਸ਼ਾਲ ਮੀਟਿੰਗ ਦਾ ਰੂਪ ਧਾਰ ਗਈ। ਤੇ ਮੈਂ ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਪਹਿਲੇ ਆਪਾਂ ਕਾਂਗਰਸ ਤੋਂ ਦੁਖੀ ਸੀ, ਹੁਣ ਆਮ ਆਦਮੀ ਪਾਰਟੀ ਤੋਂ ਦੁਖੀ ਹਾਂ। ਮੈਂ ਹੁਣ ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਆਪਣੀ ਇੱਕ ਇੱਕ ਵੋਟ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨੂੰ ਪਾਓ ਤੇ ਉਹਨਾਂ ਦਾ ਹੱਥ ਮਜ਼ਬੂਤ ਕਰੋ। ਵੈਸੇ ਤਾਂ ਰਣਜੀਤ ਸਿੰਘ ਢਿੱਲੋਂ ਜੀ ਸਾਡੇ ਐਮਪੀ ਬਣ ਚੁੱਕਿਆ ਵਾ, ਸਿਰਫ ਐਲਾਨ ਹੋਣਾ ਬਾਕੀ ਆ। ਤੇ ਮੈਂ ਵਾਰਡ ਵਾਸੀਆਂ ਨੂੰ ਇੱਕ ਵਾਰ ਫਿਰ ਕਹਿਣਾ ਵਾਂ ਕਿ ਆਪਣੇ ਵੱਧ ਤੋਂ ਵੱਧ ਸਾਥੀਆਂ ਨੂੰ ਕਹਿ ਕੇ ਰਣਜੀਤ ਸਿੰਘ ਢਿੱਲੋਂ ਨੂੰ ਜਿਤਾਓ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਹੱਥ ਮਜ਼ਬੂਤ ਕਰੋ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦੇਖੋ, ਅਕਾਲੀ ਦਲ ਦੀ ਗਲੀ ਨੰਬਰ ਛੇ ਲੇਬਰ ਕਲੋਨੀ 'ਚ ਅੱਜ ਮੀਟਿੰਗ ਹੋਈ ਹੈ। ਗਲੀ ਨੇ ਗਲੀ ਨੰਬਰ ਛੇ 'ਚ ਬਾਬਾ ਜੀ, ਅਹ ਗਲੀ ਨੰਬਰ ਛੇ 'ਚ ਡੇਰਾ ਹੈ ਬਾਬਾ ਜੀ ਦਾ, ਉਹਨਾਂ ਨੇ ਮੀਟਿੰਗ ਕਰਵਾਈ ਹੈ। ਮੈਂ ਅਕਾਲੀ ਦਲ ਦੇ ਨਾਲ ਹੀ ਕ- ਚੱਲਦਾ ਪਿਆ ਔਰ ਅਕਾਲੀ ਦਲ ਦੇ ਨਾਲ ਹੀ ਰਹੂੰਗਾ। ਜੋ ਮੈਂ ਇੱਥੇ ਪ੍ਰਚਾਰ 'ਚ ਕੀਤਾ ਹੈ ਕਿ ਜਦ ਅਕਾਲੀ ਦਲ ਨੇ ਸਾਨੂੰ ਸਭ ਕੁਝ ਮਿਲਿਆ ਹੈ, ਜਾਂ ਕਣਕ ਦਿੱਤੀ ਹੈ ਜਾਂ ਦਾਲ ਦਿੱਤੀ ਹੈ, ਸਭ ਅਕਾਲੀ ਦਲ ਤੋਂ ਚਾਲੂ ਹੋਈ ਹੈ। ਅੱਜ ਉਹ ਜਿਹੜੀ ਦਾਲ ਆ ਜਾਂ ਕੋਈ ਵੀ ਚੀਜ਼ ਹੈ ਜਾਂ ਆਪਣੇ ਰਾਸ਼ਨ ਹੈ, ਉਹ ਜਿਹੜੀ ਆਮ ਪਾਰਟੀ ਹੈ ਉਹ ਖਾ ਚੁੱਕੀ ਹੋਈ ਹੈ, ਕਿਉਂਕਿ ਬਿਲਕੁਲ ਰਾਸ਼ਨ ਜਿਹੜਾ ਅ, ਜਿਹੜੀ ਸਾਨੂੰ ਦੋ ਕੁ- ਦੋ ਰੁਪਏ ਕਿਲੋ ਕਣਕ ਮਿਲਦੀ ਸੀ ਬਾਦਲ ਸਰਕਾਰ ਦੇ ਰਾਜ 'ਚ, ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਬਾਦਲ ਸਰਕਾਰ ਦਾ ਰਾਜ ਇੱਕ ਵਾਰੀ ਫੇਰ ਆਵੇ ਤੇ ਗਰੀਬਾਂ ਦੀ ਹਮਾਇਤ ਕਰੇ ਔਰ ਗਰੀਬਾਂ ਨੂੰ ਅ, ਉੱਪਰ ਉਠਾਉਣ ਦੀ ਕੋਸ਼ਿਸ਼ ਕਰੇ, ਗਰੀਬਾਂ ਵੱਲ ਬ- ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਧਿਆਨ ਲਗਾਏ।